ਤੁਸੀਂ ਜੁੜ ਚੁੱਕੇ ਹੋ India Crime News ਚੈਨਲ ਦੇ ਨਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਉਦੋਕੇ, ਜਿੱਥੇ ਕਿ ਗੁਰਦੁਆਰਾ ਥੰਮ ਸਾਹਿਬ ਆ। ਸਾਡੇ ਨਾਲ ਬਾਬਾ ਜੀ ਉੱਥੋਂ ਦੇ ਮੌਜੂਦ ਨੇ, ਉਹਨਾਂ ਨਾਲ ਕੁਝ ਗੱਲਬਾਤ ਕਰਦੇ ਹਾਂ ਤੇ ਉਹਨਾਂ ਕੋਲ ਇਤਿਹਾਸ ਜਾਣਨਾ ਚਾਹੁੰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਇਹਨੂੰ ਛੱਡ ਦਿਓ, ਬੋਲੋ ਤੁਸੀਂ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੋਂ ਕੁਝ ਆਪਣੀ ਸੰਗਤਾਂ ਨੂੰ ਰੂਬਰੂ ਕਰਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੋਗਿੰਦਰਜੀਤ ਸਿੰਘ ਆ ਜੀ ਅਤੇ India Crime News ਵਾਲੇ ਗੁਰਦੁਆਰਾ ਸ੍ਰੀ ਥੰਮ ਸਾਹਿਬ ਪਹੁੰਚੇ ਆ। ਉਹ ਇੱਥੋਂ ਦਾ ਇਤਿਹਾਸ ਜਾਣਨਾ ਚਾਹੁੰਦੇ ਨੇ ਅਤੇ ਮੈਂ ਆਪ ਦੇ ਰੂਬਰੂ ਹੋਇਆ ਅਤੇ ਇੱਥੋਂ ਦਾ ਇਤਿਹਾਸ ਮੈਂ ਆਪ ਜੀ ਨੂੰ ਸਰਵਣ ਕਰਾਉਣਾ ਜੀ। ਇਹ ਜਗ੍ਹਾ ਜਿਹੜੀ ਗੁਰਦੁਆਰਾ ਸ੍ਰੀ ਥੰਮ ਸਾਹਿਬ ਆ, ਇਹ ਬੜੀ ਪਵਿੱਤਰ ਜਗ੍ਹਾ। ਇੱਥੇ ਦੋ ਪਾਤਸ਼ਾਹੀਆਂ, ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੀ ਦੋਵਾਂ ਪਾਤਸ਼ਾਹੀਆਂ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੋਂ ਦਾ ਇਤਿਹਾਸ ਇਸ ਤਰ੍ਹਾਂ ਜੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਸਥਾਨ 'ਤੇ ਨੌ ਮਹੀਨੇ ਅਤੇ ਛੱਬੀ ਦਿਨ ਰਹਿ ਕੇ ਗਏ ਆ ਜੀ। ਉਹ ਕਿਸੇ ਇਤਫਾਕ ਵਸ ਇਸ ਨਗਰ ਵਿੱਚ ਆਏ ਸਨ। ਜਿਨ੍ਹਾਂ ਦੇ ਗ੍ਰਹਿ ਵਿਖੇ ਆਏ ਸਨ, ਉਹਨਾਂ ਦਾ ਨਾਂ ਸੰਜੋਤ ਨੰਬਰਦਾਰ ਹੈ ਜੀ। ਅਤੇ ਉੱਥੇ ਉਹਨਾਂ ਨੇ ਇੱਕ ਕੱਚਾ ਕੋਠਾ ਤਿਆਰ ਕਰਵਾ ਕੇ ਉਹਦੇ ਵਿੱਚ ਨੌ ਮਹੀਨੇ ਅਤੇ ਛੱਬੀ ਦਿਨ ਰਹੇ। ਅਤੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੌ ਮਹੀਨੇ ਛੱਬੀ ਦਿਨ ਰਹਿਣ ਤੋਂ ਮਗਰੋਂ ਇੱਥੋਂ ਜਾਣ ਲੱਗੇ, ਅਤੇ ਇਹ ਜਿਹੜਾ ਕੱਚਾ ਕੋਠਾ ਉਹਨਾਂ ਤਿਆਰ ਕਰਵਾਇਆ ਸੀ, ਉਹਦੇ ਸਤੀਰ ਦੇ ਥੱਲੇ ਇੱਕ ਥੰਮੀ ਦਿੱਤੀ ਸੀ ਕਿ ਕਿਤੇ ਇਹ ਕੋਠਾ ਡਿੱਗਣ ਦੀ ਹਾਲਤ ਵਿੱਚ ਸੀ ਅਤੇ ਡਿੱਗ ਨਾ ਪਵੇ। ਅਤੇ ਜਦੋਂ ਗੁਰੂ ਨਾਨਕ ਦੇਵ ਜੀ ਜਾਣ ਲੱਗੇ ਤਾਂ ਸੰਗਤਾਂ ਨੇ ਅਰਦਾਸ ਕੀਤੀ, ਬੇਨਤੀ ਕੀਤੀ ਕਿ ਮਹਾਰਾਜ ਜੀ, ਹੁਣ ਤੁਸੀਂ ਜਾ ਰਹੇ ਜੇ, ਰੁਖਸਤ ਹੋਣ ਲੱਗੇ ਜੇ, ਅਤੇ ਸਾਡਾ ਕੋਈ ਆਧਾਰ ਕਰਕੇ ਜਾਓ ਜੀ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਸੀ ਕਿ ਇਹ ਜੋ ਕੱਚੇ ਕੋਠੇ ਦੀ ਸਤੀਰੀ ਹੇਠ ਥੰਮੀ ਦਿੱਤੀ ਹੈ, ਇਸ ਨੂੰ ਸਾਂਭ ਕੇ ਰੱਖਿਓ। ਜਿਸ ਤਰ੍ਹਾਂ ਇਸ ਸਤੀਰ ਨੇ, ਇਸ ਥੰਮੀ ਨੇ ਇਸ ਮਕਾਨ ਦੇ ਸਤੀਰ ਨੂੰ ਡਿੱਗਣ ਤੋਂ ਬਚਾਇਆ, ਉਸੇ ਤਰ੍ਹਾਂ ਇਹ ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲੇ ਜਿਹੜੇ ਦੁੱਖ ਨੇ, ਤਕਲੀਫਾਂ ਨੇ, ਉਹਨਾਂ ਨੂੰ ਥੰਮ ਕੇ ਰੱਖੇਗੀ। ਉਸ ਤੋਂ ਗੁਰੂ ਮਹਾਰਾਜ ਦੇਵ ਜੀ ਮਹਾਰਾਜ ਦੇ ਜਾਣ ਤੋਂ ਬਾਅਦ ਇੱਥੋਂ ਦੀਆਂ ਸੰਗਤਾਂ ਨੇ ਉਸ ਉਹ ਥੰਮੀ ਨੂੰ ਸਾਂਭ ਕੇ ਰੱਖਿਆ ਹੈ ਅਤੇ ਉਸੇ ਥੰਮੀ ਦੇ ਨਾਂ 'ਤੇ ਹੀ ਇਸ ਗੁਰਦੁਆਰਾ ਸਾਹਿਬ ਦਾ ਨਾਂ ਸ੍ਰੀ ਥੰਮ ਸਾਹਿਬ ਹੈ। ਉਸ ਤੋਂ ਪਿੱਛੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਆਪਣੇ ਵੱਡੇ ਸੁਪੁੱਤਰ ਬਾਬਾ ਜੀ ਗੁਰਦਿੱਤਾ ਜੀ ਨੂੰ ਬਟਾਲੇ ਵਿਆਹੁਣ ਗਏ ਆ, ਅਤੇ ਉਹ ਇੱਕ ਰਾਤ ਬਰਾਤ ਸਮੇਤ ਇਸ ਸਥਾਨ 'ਤੇ ਰਹਿ ਕੇ ਗਏ ਸੀ। ਉਹਨਾਂ ਦੇ ਨਾਲ ਉਹਨਾਂ ਦੇ ਸਾਂਢੂ ਸਨ ਭਾਈ ਕੀ ਡਰੋਲੀ ਤੋਂ ਭਾਈ ਸਾਈਂ ਦਾਸ ਜੀ। ਜਦੋਂ ਸਵੇਰੇ ਬ- ਬਰਾਤ ਤਿਆਰ ਹੋ ਕੇ ਰੁਖਸਤ ਹੋਣ ਲੱਗੀ ਬਟਾਲੇ ਨੂੰ, ਤਾਂ ਉਹਨਾਂ ਦੇ ਸਾਂਢੂ ਸ੍ਰੀ ਸਾਈਂ ਦਾਸ ਨੇ ਪੁੱਛਿਆ ਕਿ ਮਹਾਰਾਜ, ਇਸ ਸਥਾਨ 'ਤੇ ਜਿੱਥੇ ਆਪਾਂ ਨਤਮਸਤਕ ਹੋਏ ਹਾਂ, ਇਸ ਸਥਾਨ ਦੀ ਕੀ ਮਹਾਨਤਾ? ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਿਹਾ ਸੀ ਕਿ ਅਸੀਂ ਪਹਿਲੇ ਜਾਮੇ ਵਿੱਚ ਇਸ ਸਥਾਨ 'ਤੇ ਨੌ ਮਹੀਨੇ ਛੱਬੀ ਦਿਨ ਰਹਿ ਕੇ ਗਏ ਹਾਂ। ਤੋਂ ਮਹਾਰਾਜ ਜੀ ਉਹ ਤੋਂ ਬਾਅਦ ਇਹ ਸਾਰੀਆਂ ਸੰਗਤਾਂ ਨੇ ਇਸ ਥੰਮ੍ਹ ਨੂੰ ਸਾਂਭ ਕੇ ਰੱਖਿਆ ਹੈ। ਇਸ ਥੰਮ੍ਹ ਦੇ ਨਾਂ 'ਤੇ ਹੀ ਗੁਰਦੁਆਰਾ ਸ੍ਰੀ ਥੰਮ੍ਹ ਸਾਹਿਬ ਆ ਅਤੇ ਬਹੁਤ ਸਾਰੀਆਂ ਸੰਗਤਾਂ ਦੇਸਾਂ ਵਿਦੇਸ਼ਾਂ ਤੋਂ ਇਸ ਇਸ ਸਥਾਨ 'ਤੇ ਪਹੁੰਚਦੀਆਂ ਨੇ ਅਤੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਹੋਰ ਬਾਬਾ ਜੀ, ਇੱਥੇ ਕੋਈ ਆਪਣਾ ਮੇਲਾ ਵਗੈਰਾ ਵੀ ਲੱਗਦਾ ਸਾਲ ਬਾਅਦ?
ਹਾਂਜੀ, ਇੱਥੇ ਮੱਘਰ ਦੇ ਮਹੀਨੇ, ਦਸੰਬਰ ਦੇ ਮਹੀਨੇ 'ਚ ਹਰ ਸਾਲ ਮੇਲਾ ਲੱਗਦਾ ਜੀ। ਦੋ ਦਿਨਾਂ ਇਹ ਸਮਾਗਮ ਹੁੰਦੇ ਆ ਜੀ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਆਲਮ ਲੋਕ ਜਿਹੜੇ ਆ, ਜਿਹੜੇ ਇੰਟਲੈਕਚੁਅਲ ਬੁੱਧੀਜੀਵੀ ਲੋਕ ਆ ਜਿਹੜੇ, ਉਹ ਪਹੁੰਚਦੇ ਆ ਅਤੇ ਉਹ ਸਮਾਗਮ ਵਿੱਚ ਸ਼ਿਰਕਤ ਕਰਦੇ ਆ ਜੀ। ਦੋ ਦਿਨਾਂ ਸਮਾਗਮ ਹੁੰਦਾ ਜੀ ਇੱਥੇ।
ਇਹ ਸੀ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਮੌਜੂਦ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਸਾਨੂੰ ਦੱਸਿਆ ਹੈ ਅਤੇ ਸੰਗਤਾਂ ਵੱਧ ਤੋਂ ਵੱਧ ਦਰਸ਼ਨ ਕਰਨ ਅਤੇ ਲਾਹਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
India Crime News, जुल्म के खिलाफ जंग। आप देख रहे हैं India Crime News.